ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਕਰਨ ਜਗਪ੍ਰੀਤ ਤੇ ਪ੍ਰੀਤ ਆਕਾਸ਼ ਬਾਰੇ। ਹਾਂਜੀ, ਪ੍ਰੀਤ ਆਕਾਸ਼ ਜਿਨ੍ਹਾਂ ਦੀ ਧੀ ਦੀ, ਨਵਜੰਮੀ ਧੀ ਦੀ ਜਿਹੜੀ ਸੀਗੀ ਡੈਥ ਹੋ ਗਈ ਸੀ, ਉਸੇ ਦੇ ਰਿਗਾਰਡਿੰਗ ਜਿਹੜਾ ਸੀਗਾ ਲੋਕ ਉਹਨਾਂ ਦੇ ਉੱਪਰ ਵੀਡੀਓਜ਼ ਬਣਾ ਰਹੇ ਸੀ, ਰੋਸਟਰਸ ਬਣਾ ਰਹੇ ਸੀ। ਤਾਂ ਇੱਕ ਭੈਣ ਅਮਨ ਕੌਰ, ਉਹਨਾਂ ਦਾ YouTube ਤੇ ਚੈਨਲ ਆ, ਮੈਥੋਂ ਵੱਡੇ ਨੇ, ਮੇਰੀ ਵੱਡੀ ਭੈਣ ਕਵਾਂਗੀ ਮੈਂ। ਤੇ ਅੱਜ ਦੀ ਵੀਡੀਓ ਮੈਂ ਉਹਨਾਂ ਦੇ ਹੱਕ 'ਚ, ਉਹਨਾਂ ਦੀ ਸਪੋਰਟ ਲਈ ਬਣਾ ਰਹੀ ਹਾਂ। ਤੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅਮਨ ਭੈਣ ਨੇ ਇੱਕ ਮਤਲਬ ਲੋਕਾਂ ਦੇ ਸਾਹਮਣੇ ਸੱਚ ਰੱਖਿਆ ਸੀ, ਹੈ ਨਾ, ਕਿ ਸ਼ਾਇਦ ਉਹ ਵੀਡੀਓਜ਼ ਨੂੰ ਨਾ ਧਿਆਨ ਦਿੰਦੇ, ਵੀਡੀਓਜ਼ ਵੱਲ, ਬੱਚੀ ਵੱਲ ਧਿਆਨ ਦਿੰਦੇ, ਹੈ ਨਾ, ਇਹ ਚੀਜ਼ਾਂ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਸੀ। ਤਾਂ ਉਹਨਾਂ ਨੇ ਕੀ ਕੀਤਾ, ਉਸ ਭੈਣ ਨੂੰ ਬਹੁਤ ਹੀ ਗੰਦੇ ਗੰਦੇ ਕਮੈਂਟਸ ਕੀਤੇ, ਬਹੁਤ ਹੀ ਘਟੀਆ ਕਮੈਂਟ ਕੀਤਾ, ਮਤਲਬ ਇੰਨੀ ਕੁ ਵਲਗੈਰਿਟੀ ਯੂਜ਼ ਕੀਤੀ ਕਿ ਇੱਕ ਔਰਤ ਦੇ ਲਈ ਉਹ ਚੀਜ਼ਾਂ ਸੁਣਨੀਆਂ ਮਤਲਬ ਬਹੁਤ ਔਖੀਆਂ ਹੁੰਦੀਆਂ। ਪਰ ਫਿਰ ਵੀ ਉਸ ਭੈਣ ਨੇ ਹਾਰ ਨਹੀਂ ਮੰਨੀ, ਸਭ ਦੇ ਸਾਹਮਣੇ ਸਕਰੀਨਸ਼ਾਟਸ ਰੱਖੇ, ਮੈਂ ਸਕਰੀਨਸ਼ਾਟ ਵੀ ਲਗਾ ਦੂੰਗੀ। ਤਾਂ ਜਦੋਂ ਉਹਨਾਂ ਨੇ ਉਸ ਚੀਜ਼ ਦਾ ਰਿਪਲਾਈ ਪਾਇਆ ਤਾਂ ਉਸ ਇਨਸਾਨ ਨੇ ਫਿਰ ਘਟੀਆ ਗਾਲਾਂ ਦਿੱਤੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਭੈਣ ਦੀ ਸਪੋਰਟ ਦੇ ਵਿੱਚ ਸਾਰੇ ਹੈਗੇ ਨੇ, ਠੀਕ ਹੈ, ਕਮੈਂਟਾਂ 'ਚ ਲੋਕਾਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ, ਉਹਦੇ ਕਮੈਂਟ ਦਾ ਰਿਪਲਾਈ ਕੀਤਾ ਜੋ ਉਹਨੇ ਭੈਣ ਦੇ ਵੀਡੀਓ ਦੇ ਨੀਚੇ ਗੰਦਾ ਕਮੈਂਟ ਕੀਤਾ ਸੀ, ਤਾਂ ਉਸ ਇਨਸਾਨ ਨੇ ਉਹ ਕਮੈਂਟ ਡਿਲੀਟ ਕਰਤਾ। ਹਾਂਜੀ, ਉਹ ਕਮੈਂਟ ਉਹਨੇ ਡਿਲੀਟ ਕਰਤਾ। ਕਮੈਂਟ ਉਹਨੇ ਮੈਨੂੰ ਵੀ ਕੀਤੇ ਸੀ, ਮੈਂ ਵੀਡੀਓ ਪਾਈ ਸੀ, ਮੈਨੂੰ ਵੀ ਉਹਨੇ ਕਮੈਂਟ ਕੀਤਾ ਸੀ, ਬਟ ਉਹਨੇ ਮੈਨੂੰ ਇੰਨੀ ਘਟੀਆ, ਐਵੇਂ ਕਵਾਂ ਮੈਂ ਗਾਲ ਨਹੀਂ ਦਿੱਤੀ ਸੀ, ਬਟ ਮਤਲਬ ਇੰਨਾ ਕੁ ਗਲਤ ਬੋਲਿਆ ਸੀ ਨਾ, ਕੁੱਤੇ ਭੌਂਕਦੇ ਨੇ, ਯੇ ਵੋ। ਮੇਰੇ ਕੋਲ ਸਕਰੀਨਸ਼ਾਟਸ ਪਏ ਨੇ, ਬਟ ਮੈਂ ਇਗਨੋਰ ਕਰਤਾ ਕਿ ਚਲੋ ਕੋਈ ਗੱਲ ਨਹੀਂ। ਸ਼ਾਇਦ ਜੇ ਉਸ ਦਿਨ ਮੈਂ ਉਹਨਾਂ ਦੀ ਰੱਜ ਕੇ ਬੇਇੱਜ਼ਤੀ ਕੀਤੀ ਹੁੰਦੀ ਨਾ, ਤਾਂ ਉਹਨਾਂ ਦੀ ਇੰਨੀ ਹਿੰਮਤ ਨਾ ਹੁੰਦੀ। ਇਸ ਵੀਡੀਓ ਦੇ ਮੈਂ ਕਮੈਂਟ ਔਨ ਰੱਖੂੰਗੀ, ਜੇ ਕੁਝ ਕਹਿਣਾ ਹੋਇਆ ਨਾ ਤਾਂ ਕਹਿ ਸਕਦੇ ਨੇ, ਠੀਕ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇੰਨੇ ਰੋਸਟਰਸ ਨੇ ਜਿਹੜੇ ਰੋਸਟਿੰਗ ਕਰਦੇ ਨੇ, ਹੋਰਾਂ ਬਾਰੇ ਵੀ ਕਰਦੇ ਨੇ ਨਾ, ਵਲੌਗਰਸ ਹੋਰ ਵੀ ਬਹੁਤ ਨੇ, ਮਿਰਚਾਂ ਕੱਲੀਆਂ ਇਹਨਾਂ ਨੂੰ ਕਿਉਂ ਲੱਗਦੀਆਂ? ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ, ਦੇਖਿਓ ਤੁਸੀਂ।
ਰੋਸਟਰਾਂ ਦੀ ਬੁੰਡ ਮਾਰੀ ਆਈ ਭੈਣ ਚੋਦਾਂ ਦੀ, ਉਹਨਾਂ ਦੀ ਮੰਮੀ ਦੀ ਮਾਰਾਂਗੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਇਹਨਾਂ ਨੂੰ ਫੋਲੋ ਕਰ ਰਹੇ ਹੋ? ਯਾਰ ਸਾਡੇ ਵਰਗਿਆਂ ਨੂੰ ਨਹੀਂ ਕਰਨਾ, ਅਮਨ ਭੈਣ ਦੀ ਗੱਲ ਛੱਡੋ, ਸਾਡੇ ਵਰਗਿਆਂ ਨੂੰ ਨਹੀਂ ਰੋਸਟਰਸ ਨੂੰ ਫੋਲੋ ਕਰਨਾ, ਨਾ ਕਰੋ। ਅਸੀਂ ਤਾਂ ਤੁਹਾਡੇ ਸਾਹਮਣੇ ਸੱਚ ਹੀ ਲਿਆ ਰਹੇ ਹਾਂ ਨਾ, ਪਰ ਇਹ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਸੁਣ ਸਕਦੇ ਹੋ? ਐਡੀ ਘਟੀਆ ਵਰਡਿੰਗ ਯੂਜ਼ ਕਰ ਰਹੇ ਨੇ ਰੀਸੈਂਟਲੀ ਜਿਹੜੇ ਇਹਨਾਂ ਨੇ ਵਲੌਗਸ ਅਪਲੋਡ ਕੀਤੇ ਨੇ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਸਾਰੇ ਰੋਸਟਰਸ ਭੈਣ ਭਰਾਵਾਂ ਨੂੰ, ਜਿੰਨੀਆਂ ਵੀ ਮੇਰੀਆਂ ਭੈਣਾਂ ਹੈਗੀਆਂ ਹੈ ਨਾ, ਇੱਕ ਅੰਮ੍ਰਿਤ ਹੈਗੀ ਆ ਭੈਣ, ਹੋਰ ਵੀ ਕਈ ਰੋਸਟਰਸ ਨੇ। ਪੰਜਾਬ ਉੱਨੀ ਸੌ ਚੁਰਾਸੀ ਵੀਰ ਨੇ ਬਹੁਤ ਹੀ ਵਧੀਆ ਜਵਾਬ ਦਿੱਤਾ ਇਹਨਾਂ ਨੂੰ, ਕਰਾਰਾ ਜਵਾਬ ਦਿੱਤਾ, ਠੀਕ ਹੈ। ਅਸੀਂ ਸਾਰੇ ਰਲ ਕੇ ਅਮਨ ਭੈਣ ਦੇ ਨਾਲ ਖੜ੍ਹੇ ਹਾਂ, ਇਹਨਾਂ ਦੇ ਉੱਪਰ ਪੂਰੀ ਕਾਰਵਾਈ ਕਰਨੀ ਹੈ, ਠੀਕ ਹੈ। ਹੁਣ ਜਾਂ ਤਾਂ ਇਹ ਇੰਨਾ ਘਟੀਆ, ਬਈ ਹੋਰ ਕਿਹੜਾ ਲੋਕ ਨਹੀਂ, ਹੋਰ ਕਿਹੜਾ ਵਲੋਗਰਸ ਨਹੀਂ, ਉਹਨਾਂ ਦੇ ਖਿਲਾਫ ਵੀ ਵੀਡੀਓਜ਼ ਪੈ ਰਹੀਆਂ ਨੇ, ਕਿਉਂਕਿ ਰੋਸਟਰਸ ਕਿਸੇ ਦੀ ਮਾਂ ਨੂੰ, ਕਿਸੇ ਦੀ ਭੈਣ ਨੂੰ, ਇੱਥੋਂ ਤੱਕ ਕਿ ਉਸ ਇਨਸਾਨ ਜਿਹਦੇ ਉੱਪਰ ਉਹ ਵਲੋਗਿੰਗ ਮਤਲਬ ਰੋਸਟਿੰਗ ਕਰਦੇ ਨੇ, ਉਹਨੂੰ ਕੋਈ ਗਾਲ ਨਹੀਂ ਕੱਢਦੇ, ਕੋਈ ਵੀ ਵਲਗੈਰਿਟੀ ਯੂਜ਼ ਨਹੀਂ ਕਰਦੇ। ਇਹਨਾਂ ਨੇ ਆਪਦੀ ਅਨਪੜ੍ਹਤਾ ਦਿਖਾਤੀ ਇੱਥੇ। ਤੁਸੀਂ ਬਹੁਤ ਚੰਗਾ ਕੰਮ ਕਰਦੇ ਹੋ। ਇੱਕ ਹੋਰ ਹੈਗੀ ਆ, ਸੌਰੀ ਮੈਂ ਵਿੱਚ ਗੱਲ ਹੋਰ ਕਰਨ ਜਾ ਰਹੀ ਹਾਂ, ਆ ਸੋਨੀ ਕੌਰ ਨਾਂ 'ਤੇ YouTube 'ਤੇ I D ਬਣੀ ਹੋਈ ਆ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਇਹ ਹਰ ਵੀਡੀਓ ਦੇ ਵਿੱਚ ਆ ਕੇ, ਮਤਲਬ ਜਿਹੜੀ ਵੀਡੀਓ 'ਚ ਮੈਂ ਪ੍ਰੀਤ ਆਕਾਸ਼ ਦੇ ਖਿਲਾਫ ਬੋਲਦੀ ਆ ਨਾ, ਇਹਨੂੰ ਬੜੀਆਂ ਮਿਰਚਾਂ ਲੱਗਦੀਆਂ, ਪਤਾ ਨਹੀਂ ਕਿਉਂ ਇਹਨੂੰ ਕੱਲੀ ਨੂੰ ਮਿਰਚਾਂ ਲੱਗਦੀਆਂ। ਇਹਨੇ ਦੋ ਤਿੰਨ ਵਾਰੀ ਮੇਰੇ ਬੱਚੇ ਦੇ ਖਿਲਾਫ ਗਲਤ ਬੋਲਿਆ ਕਿ ਜੇ ਰੱਬ ਨਾ ਕਰੇ ਐਦਾਂ ਹੁੰਦਾ ਹੈ ਨਾ, ਜਿੱਦਾਂ ਉਹਦੇ ਬੱਚੇ ਨਾਲ ਨਾ, ਮੈਂ ਮੈਂ ਇਗਨੋਰ ਕਰਤਾ ਕਿ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਨਾ। ਇਹ ਬੋਲਦੀ ਆ ਇਹ ਛਿਪਕਲੀ, ਤੇਰੇ ਘਰੇ ਖਲਾਰਾ ਪਿਆ ਹੋਇਆ। ਬੱਚਿਆਂ ਵਾਲੇ ਘਰੇ ਐਦਾਂ ਹੀ ਹੁੰਦਾ। ਬੱਚੇ ਨੂੰ ਸੰਭਾਲਣਾ, ਬੱਚੇ ਦੀ ਕੇਅਰ ਕਰਨੀ ਫਸਟ ਪ੍ਰਾਇਓਰਟੀ ਆ ਮੇਰੀ। ਘਰ ਦੇ ਕੰਮਾਂ ਵਾਸਤੇ ਨਾ, ਖਲਾਰੇ ਸਮੇਟਣ ਵਾਸਤੇ ਸਾਰੀ ਉਮਰ ਪਈ ਹੈ। ਸੋਨੀ ਕੌਰ, ਮੈਨੂੰ ਪਤਾ ਵੀਡੀਓ ਤੂੰ ਮੇਰੀ ਇਹ ਵੀ ਦੇਖ ਲੈਣੀ ਆ। ਤੈਨੂੰ ਇੱਦਾਂ ਲੱਗਦਾ ਸੀ ਵੀ ਮੈਂ ਕਮੈਂਟ ਡਿਲੀਟ ਕਰ ਦਿੰਦੀ ਸੀਗੀ ਕਿਉਂਕਿ ਨਾ ਮੈਂ ਮੈਂ ਨਹੀਂ ਬਹਿਸ ਕਰਨਾ ਚਾਹੁੰਦੀ ਸੀ, ਪਰ ਮੈਂ ਹੁਣ ਤੈਨੂੰ ਵੀ ਕਹਿ ਰਹੀ ਹਾਂ, ਤੇਰਾ ਕੁਝ ਜ਼ਿਆਦਾ ਹੀ ਗਹਿਰਾ ਰਿਸ਼ਤਾ ਲੱਗਦਾ ਮੈਨੂੰ ਆਕਾਸ਼ ਦੇ ਨਾਲ। ਤੈਨੂੰ ਬੜੀਆਂ ਮਿਰਚਾਂ ਲੱਗਦੀਆਂ ਬਈ, ਕਿਉਂ ਮਿਰਚਾਂ ਲੱਗਦੀਆਂ ਤੈਨੂੰ? ਤੂੰ ਮੈਨੂੰ ਛਿਪਕਲੀ ਕਹਿੰਦੀ ਆ ਹੈਂ, ਤੇ ਤੂੰ ਆਪ ਕੀ ਹੋਏਂਗੀ? ਤੂੰ ਮੈਨੂੰ ਨਾ ਇੰਸਟਾ 'ਤੇ ਡੀ ਐਮ ਕਰ, ਫਿਰ ਆਪਾਂ ਕਰਦੇ ਹਾਂ ਗੱਲ। ਤੈਨੂੰ ਜਿਹੜੀ ਕੋਈ ਪਰਸਨਲੀ ਮੇਰੇ ਨਾਲ ਪ੍ਰੋਬਲਮ ਆ ਨਾ, ਉਹ ਆਪਾਂ ਸ਼ੇਅਰ ਕਰਦੇ ਹਾਂ ਵੀ ਕੀ ਪ੍ਰੋਬਲਮ ਆ ਤੈਨੂੰ। ਨਾ ਮੈਂ ਵਲੌਗ ਪਾਉਂਦੀ ਆ, ਤੂੰ ਪਾ ਲਾ। ਆ ਜਿਹੜਾ ਤੂੰ ਗੰਦ ਪਾਉਣ ਨੂੰ ਆਹ ਲੋਕਾਂ ਨੂੰ ਕਮੈਂਟ ਕਰਨ ਨੂੰ ਆ ਜਾਂਦੀ ਆ, ਬਕਵਾਸ ਕਰਨ ਨੂੰ ਆ ਜਾਂਦੀ ਆ, ਤੇ ਤੂੰ ਇੰਨਾ ਆਪਦਾ ਦਿਮਾਗ ਲਾ ਲਾ, ਤੂੰ ਵੀਡੀਓ ਪਾ ਲਾ। ਆ ਜਿਹੜੀਆਂ ਉਹ ਗੰਦੀਆਂ ਗਾਲਾਂ ਸ਼ਰੇਆਮ ਲੋਕਾਂ ਨੂੰ ਦੇ ਰਹੇ ਨੇ, ਅਮਨ ਭੈਣ ਦੇ ਖਿਲਾਫ ਬੋਲ ਰਹੇ ਨੇ, ਹੈਂ, ਉੱਥੇ ਤਾਂ ਤੇਥੋਂ ਬੋਲਿਆ ਨਹੀਂ ਜਾਂਦਾ ਵੀ ਉਹਨਾਂ ਨੇ ਗਲਤ ਆਖਿਆ। ਜੇ ਉਹਨਾਂ ਦੇ ਖਿਲਾਫ ਕੋਈ ਬੋਲ ਦਿੰਦਾ ਤੈਨੂੰ ਮਿਰਚਾਂ ਲੱਗਦੀਆਂ। ਜੇ ਹੁਣ ਮੈਨੂੰ ਐਦਾਂ ਦੀ ਵਰਡਿੰਗ ਯੂਜ਼ ਕਰਕੇ ਕਮੈਂਟ ਕੀਤਾ ਸੋਨੀ ਕੌਰ, ਤਾਂ ਫਿਰ ਨੈਕਸਟ ਜਿਹੜਾ ਜੋ ਵੀ ਸਟੈਪ ਹੋਊਗਾ ਨਾ, ਉਹ ਮੈਂ ਤੈਨੂੰ ਦੱਸੂਗੀ, ਤੈਨੂੰ ਆਪੇ ਪਤਾ ਲੱਗੂ। ਇਹ ਨਾ ਸੋਚੀ ਵੀ ਤੇਰੀ ਕੋਈ ਫੋਟੋ ਨਹੀਂ ਲੱਗੀ ਹੋਈ ਉੱਪਰ ਜਾਂ ਕੁਛ ਨਹੀਂ ਗਾ ਤਾਂ ਫਿਰ ਕੁਛ ਹੋ ਨਹੀਂ ਸਕਦਾ।
ਬਾਈ ਮੇਕਅਪ ਵਾਲੇ ਵੀ
ਤਾਂ ਹੁਣ ਆਪਾਂ ਗੱਲ ਕਰਦੇ ਹਾਂ ਪ੍ਰੀਤ ਆਕਾਸ਼ ਬਾਰੇ, ਠੀਕ ਹੈ।
ਦੋਨੇ ਦੋਨੇ
ਪ੍ਰੀਤ ਆਕਾਸ਼ ਨੇ, ਤੁਸੀਂ ਆਹ ਕਲਿੱਪ ਦੇਖ ਲਈ, ਇੰਨਾ ਘਟੀਆ ਬੋਲਿਆ, ਉਹ ਭੈਣ ਨੂੰ ਇੰਨੀਆਂ ਗੰਦੀਆਂ ਗਾਲਾਂ ਦਿੱਤੀਆਂ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਪਹਿਲਾਂ ਤਾਂ ਮੈਂ ਇੰਨਾ ਬੋਲੀ ਨਹੀਂ ਸੀ, ਠੀਕ ਆ, ਆਪਾਂ ਨੋਰਮਲ ਕਹਿੰਦੇ ਸੀ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੁਣ ਵਲੌਗ ਦੇ ਵਿੱਚ ਦੇਖ ਸਕਦੇ ਹੋ, ਪਹਿਲਾਂ ਨਾਲੋਂ ਜ਼ਿਆਦਾ ਚਾਂਬਲ ਚਾਂਬਲ ਕੇ ਬੋਲਦੀ ਹੈ ਇਹ ਜਿਹੜੀ ਰੀਤ ਆ। ਬਈ ਮੰਨਦੇ ਆ ਮੂਵ ਔਨ ਹੋਣਾ ਚਾਹੀਦਾ, ਠੀਕ ਹੈ, ਲਾਈਫ 'ਚ ਅੱਗੇ ਵਧਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਤੁਸੀਂ ਇੰਨੇ ਜ਼ਿਆਦਾ ਫਿਰ ਉਹੀ ਲੱਛਣਾਂ ਤੇ ਉਦੋਂ ਜ਼ਿਆਦਾ ਮਤਲਬ ਇਹੋ ਜਿਹਾ ਕੁਛ ਕਰਨ ਲੱਗ ਜਾਓ। ਤੁਸੀਂ ਇੱਕ ਵਾਰੀ ਵੀ ਆਪਦੀ ਧੀ ਦੀ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ। ਅਮਨ ਭੈਣ ਨੇ ਕੀ ਮਾੜਾ ਕਹਿਤਾ ਸੀ, ਮੈਨੂੰ ਐਂ ਦੱਸੋ। ਮੈਨੂੰ ਲੱਗਦਾ ਵੀ ਆਕਾਸ਼ ਦੀ ਮਦਰ ਨੇ ਉਹਨੂੰ ਸ਼ਾਇਦ ਮਾੜੀ ਮੋਟੀ ਮੱਤ ਨਹੀਂ ਦਿੱਤੀ। ਮੈਂ ਕਹਿੰਦੀ ਹਾਂ ਵੀ ਆਹ ਵੀਡੀਓ ਜੇ ਮੇਰੀ ਆਕਾਸ਼ ਤੂੰ ਸੁਣ ਰਿਹਾ ਨਾ ਭਰਾਵਾ, ਤਾਂ ਆਪਦੀ ਮੰਮੀ ਨੂੰ ਇਹ ਵੀਡੀਓ ਮੇਰੀ ਜ਼ਰੂਰ ਸੁਣਾਈ। ਤੇ ਜਿਹੜਾ ਮੈਂ ਸਕਰੀਨਸ਼ਾਟ ਲਾ ਰਹੀ ਹਾਂ ਨਾ, ਤੂੰ ਉਹ ਭੈਣ ਨੂੰ ਕਮੈਂਟ ਕਰਕੇ ਮੁੜ ਕੇ ਡਿਲੀਟ ਕਰਤਾ, ਇਹ ਗਾਲ ਨਾ ਪੜ੍ਹ ਕੇ ਸੁਣਾਈ ਆਪਦੀ ਮੰਮੀ ਨੂੰ ਤੇ ਆਪਦੀ ਭੈਣ ਨੂੰ। ਇਹ ਗਾਲਾਂ ਨਾ ਉਹਨਾਂ ਨੂੰ ਪੜ੍ਹ ਕੇ ਸੁਣਾਈ ਜੇ ਤੇਰੇ 'ਚ ਹਿੰਮਤ ਆ ਤਾਂ, ਜਿਹੜੀਆਂ ਗੰਦੀਆਂ ਗਾਲਾਂ ਤੂੰ ਉਸ ਭੈਣ ਨੂੰ ਕਮੈਂਟ ਦੇ ਵਿੱਚ ਕੀਤੀਆਂ ਕੱਢੀਆਂ ਨੇ, ਇੱਕ ਵਾਰੀ ਪੜ੍ਹ ਕੇ ਸੁਣਾ ਦੀ। ਕਿਉਂਕਿ ਰੀਤ ਤਾਂ ਤੇਰੇ ਵਰਗੀ ਬੇਸ਼ਰਮ ਆ, ਮੈਨੂੰ ਪਤਾ ਨਹੀਂ ਕੋਈ ਵੀ ਔਰਤ ਇੱਦਾਂ ਕਿਸੇ ਦੂਸਰੀ ਔਰਤ ਨੂੰ ਨਾ ਜ਼ਲੀਲ ਨਹੀਂ ਕਰਨ ਦਿੰਦੀ ਜੇ ਉਹਦੇ 'ਚ ਕੋਈ ਮਾੜੀ ਮੋਟੀ ਇਨਸਾਨੀਅਤ ਹੁੰਦੀ। ਮੁੱਕਦੀ ਗੱਲ ਇਹ ਆ ਕਿ ਮੈਂ ਵੀ ਅਮਨ ਭੈਣ ਦੇ ਨਾਲ ਆ, ਠੀਕ ਹੈ, ਪੰਜਾਬ ਉੱਨੀ ਸੌ ਚੁਰਾਸੀ ਵੀਰ ਵੀ ਨਾਲ ਨੇ, ਠੀਕ ਹੈ, ਹੋਰ ਕਈ ਹੈਗੇ ਨੇ ਰੋਸਟਰਸ, ਸਾਰੇ ਭੈਣ ਦੇ ਨਾਲ ਨੇ। ਆਪਾਂ ਭੈਣ ਦੀ ਸਪੋਰਟ 'ਚ ਖੜ੍ਹੇ ਹਾਂ, ਠੀਕ ਹੈ, ਜਿੱਦਾਂ ਭੈਣ ਕਹੂਗੀ, ਜਿੱਥੇ ਕਹੂਗੀ, ਅਸੀਂ ਉਹਦੇ ਨਾਲ ਖੜਾਂਗੇ। ਕਿਉਂਕਿ ਕਮੈਂਟ ਤੁਸੀਂ ਆਪਣੇ ਵੱਲੋਂ ਡਿਲੀਟ ਕਰ ਸਕਦੇ ਹੋ, ਪਰ ਸਕਰੀਨਸ਼ਾਟਸ ਵਗੈਰਾ ਤੇ ਜੋ ਮੇਲਸ ਦੇ ਵਿੱਚ ਸੇਵ ਰਹਿੰਦੀਆਂ ਨੇ ਨਾ ਕਮੈਂਟ, ਉਹ ਨਹੀਂ ਤੁਸੀਂ ਡਿਲੀਟ ਕਰ ਸਕਦੇ ਦੂਸਰੇ ਇਨਸਾਨ ਦੇ ਫੋਨ 'ਚੋਂ। ਜਿਹੜੇ ਤੂੰ ਦੋ ਘਟੀਆ ਕਮੈਂਟ ਕੀਤੇ ਸੀ ਨਾ, ਤੇ ਨਾਲੇ ਜਿਹੜੇ ਮੈਨੂੰ ਕੀਤੇ ਸੀ, ਹੁਣ ਉਹ ਵੀ ਵਿੱਚ ਇਨਕਲੂਡ ਰਹਿਣਗੇ। ਤੁਹਾਨੂੰ ਅੱਜ ਕਰਨ ਕਹਿ ਰਿਹਾ ਗਾ ਕਿ ਦਿਹਾੜੀ ਜਾਂਦੇ ਸੀ, ਬੱਠਲ ਚੱਕਦੇ ਸੀ, ਇਹ ਜਾਂਦੇ ਸੀ, ਸ਼ਕਲ ਤਾਂ ਤੁਹਾਡੀ ਲੱਗਦੀ ਆ ਦੇਖਣ 'ਚ। ਤੁਸੀਂ ਹੁਣ ਵਿਆਹ ਕਰਾ ਲਿਆ, ਵਿਆਹ ਤੋਂ ਬਾਅਦ ਤੁਸੀਂ ਆਹ ਚੱਕ ਕੇ ਵਲੋਗਿੰਗ ਕਰਨ ਲੱਗ ਗਏ, ਰੀਲਾਂ ਪਾਉਣ ਲੱਗ ਗਏ। ਤੁਸੀਂ ਵੀ ਪਹਿਲਾਂ ਦਿਹਾੜੀਆਂ ਹੀ ਕਰਦੇ ਹੋਵੋਗੇ, ਪਹਿਲਾਂ ਤੁਹਾਨੂੰ ਕੌਣ ਜਾਣਦਾ ਸੀ? ਲਵ ਮੈਰਿਜ ਕਰਵਾਉਣ ਤੋਂ ਬਾਅਦ ਇੱਕ ਇੰਟਰਵਿਊ ਦੇਤਾ, ਤੁਸੀਂ ਫੇਮਸ ਹੋ ਗਏ ਤੇ ਹੁਣ ਤੁਸੀਂ ਦਿਹਾੜੀਆਂ ਛੱਡਤੀਆਂ। ਦਿਹਾੜੀ ਕਰਦੇ ਹੋ ਵੀ ਕਿਰਤ ਕਰਦੇ ਨੇ ਜਿਹੜੇ ਦਿਹਾੜੀ ਕਰਦੇ ਨੇ। ਜੇ ਤੁਹਾਨੂੰ ਲੱਗਦਾ ਨਾ ਵੀ ਦਿਹਾੜੀਦਾਰ ਫਾਲਤੂ ਨੇ, ਹੈ ਨਾ, ਉਹ ਵੀ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ। ਹੁਣ ਸਾਡੇ 'ਤੇ ਲਾ ਲਓ, ਅਮਨ ਭੈਣ 'ਤੇ ਲਾ ਲਓ, ਅਸੀਂ ਵੀ ਲੇਡੀਜ਼ ਆ, ਅਸੀਂ ਤੁਹਾਡੀਆਂ ਬਹੂਆਂ ਵਾਂਗੂ ਨਾ ਠੁਮਕੇ ਲਾ ਲਾ ਕੇ ਜਾਂ ਆਹ ਗੰਦ ਪੈਲ ਕਰ ਕਰਕੇ ਨਾ ਅਸੀਂ ਉਹ ਉਹ ਨਹੀਂ ਕਰਦੀਆਂ।
ਮੈਂ ਤਾਂ ਰਿਕੁਐਸਟ ਕਰਨਾ ਚਾਹੁੰਦੀ ਹਾਂ, ਠੀਕ ਹੈ, ਮੇਰੇ ਭੈਣ ਭਰਾਵਾਂ ਨੂੰ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਨੇ ਇੰਸਟਾ 'ਤੇ, ਜਿਹੜੇ ਇਹਨਾਂ ਨੂੰ ਸਬਸਕ੍ਰਾਈਬ ਕਰ ਰੱਖਿਆ, ਕਿ ਇਹਨਾਂ ਨੂੰ ਨਾ ਇਸ ਚੀਜ਼ ਦਾ ਜਵਾਬ ਮਿਲਣਾ ਚਾਹੀਦਾ। ਜੋ ਇਹਨਾਂ ਨੇ ਸ਼ਰੇਆਮ ਗੰਦੀਆਂ ਗਾਲਾਂ ਦਿੱਤੀਆਂ ਨੇ ਨਾ, ਇਹਨਾਂ ਨੂੰ ਉਸ ਚੀਜ਼ ਦਾ ਜਵਾਬ ਜਿਹੜਾ ਹੈਗਾ ਮਿਲਣਾ ਚਾਹੀਦਾ। ਇਹਨਾਂ ਨੂੰ ਤੁਸੀਂ ਕਿਉਂ ਦੇਖਦੇ ਹੋ? ਇਹੋ ਜਿਹੇ ਲੋਕਾਂ ਨੂੰ ਕਿਉਂ ਫੋਲੋ ਕਰਦੇ ਹੋ? ਕੱਲ੍ਹ ਨੂੰ ਇਹ ਕੀ ਤੁਹਾਡੇ ਬੱਚਿਆਂ ਨੂੰ ਸਿਖਾਉਣਗੇ? ਅੱਜ ਇਹ ਇੰਨੀਆਂ ਗੰਦੀਆਂ ਗਾਲਾਂ ਦੇਈ ਜਾਂਦੇ ਨੇ। ਮਤਲਬ ਮੈਂ ਤਾਂ ਨਾ ਵੇਖੀ ਜਾਂਦੀ ਸੀ ਵੀਡੀਓ, ਬੱਚਿਆਂ ਦੇ ਸਾਹਮਣੇ ਇੱਦਾਂ ਦੀ ਵਰਡਿੰਗ ਆਪਾਂ ਕਿੱਦਾਂ ਇਸਤੇਮਾਲ ਕਰ ਸਕਦੇ ਹਾਂ? ਕਿੱਦਾਂ ਆਪਾਂ ਬੱਚਿਆਂ ਦੇ ਸਾਹਮਣੇ ਇਹ ਚੀਜ਼ਾਂ ਸੁਣ ਸਕਦੇ ਹਾਂ ਜਿੱਦਾਂ ਇਹ ਬੋਲੀ ਜਾਂਦਾ? ਅਮਨ ਭੈਣ ਇੱਕ ਲੇਡੀਜ਼ ਨੇ, ਠੀਕ ਹੈ, ਇੱਕ ਬਿਜ਼ਨਸ ਵੂਮਨ ਨੇ। ਚਲੋ ਉਹਨਾਂ ਨੇ ਪਾਰਟ ਟਾਈਮ ਆਪਣਾ ਇੱਕ ਸਾਈਡ ਤੋਂ ਇਹ ਕੰਮ ਚਲਾ ਲਿਆ, ਉਹ YouTube 'ਤੇ ਕੰਮ ਕਰ ਰਹੇ ਨੇ, ਆਪਣੀ ਮਿਹਨਤ ਕਰ ਰਹੇ ਨੇ, ਆਪਣੇ ਹਿਸਾਬ ਨਾਲ ਆਪਣਾ ਦਿਮਾਗ ਵਰਤ ਰਹੇ ਨੇ। ਤੁਹਾਨੂੰ ਕੀ ਪ੍ਰੋਬਲਮ ਆ ਉਹਦੇ ਤੋਂ? ਤੁਹਾਨੂੰ ਇਕੱਲਿਆਂ ਨੂੰ ਪ੍ਰੋਬਲਮ ਆ? ਹੋਰਾਂ 'ਤੇ ਵੀ ਤਾਂ ਉਹ ਵੀਡੀਓਜ਼ ਪਾਉਂਦੇ ਨੇ। ਸਭ ਦਾ ਆਪੋ ਆਪਣਾ ਦਿਮਾਗ ਆ, ਕੋਈ ਕਿੱਦਾਂ ਵਰਤ ਰਿਹਾ, ਕੋਈ ਕਿੱਦਾਂ ਵਰਤ ਰਿਹਾ। ਮੈਂ ਹੋਰ ਵੀ ਮੇਰੇ ਰੋਸਟਰਸ ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਇਹਨਾਂ ਨੂੰ ਨਾ ਦੱਬ ਕੇ ਜਿਹੜਾ ਹੈਗਾ ਹੁਣ ਇਹਨਾਂ ਦੀ ਰੇਲ ਬਣਾਈ ਜਾਵੇ, ਇਹਨਾਂ ਨੂੰ ਜਵਾਬ ਦਿੱਤਾ ਜਾਵੇ। ਇਹਨਾਂ ਨੂੰ, ਮੇਰੇ ਵੀਰਾਂ ਨੂੰ ਮੇਰੀ ਰਿਕੁਐਸਟ ਆ ਵੀ ਜਿਹੜੇ ਵੀਰ ਇਹਨਾਂ ਨੂੰ ਇਹਨਾਂ ਦੀ ਲੈਂਗੁਏਜ 'ਚ ਜਵਾਬ ਦੇ ਸਕਦੇ ਨੇ ਤਾਂ ਜਵਾਬ ਦਿਓ ਤੁਸੀਂ, ਕਿਉਂਕਿ ਅਸੀਂ ਤਾਂ ਹੁਣ ਦੇਖੋ ਅਸੀਂ ਇੱਕ ਲੇਡੀਜ਼ ਹੋਣ ਦੇ ਨਾਤੇ ਅਸੀਂ ਉਸ ਵਰਡਿੰਗ ਨੂੰ ਨਾ ਤਾਂ ਯੂਜ਼ ਕਰ ਸਕਦੇ ਹਾਂ ਅਤੇ ਨਾ ਹੀ ਸਾਡੇ ਮੂੰਹੋਂ ਚੀਜ਼ਾਂ ਚੰਗੀਆਂ ਲੱਗਦੀਆਂ, ਨਾ ਸਾਨੂੰ ਕਰਨੀਆਂ ਆਉਂਦੀਆਂ। ਪਰ ਮੇਰੇ ਭਰਾ ਜਿਹੜੇ ਇਹਨਾਂ ਨੂੰ ਇਹਨਾਂ ਦੀ ਵਰਡਿੰਗ ਦੇ ਵਿੱਚ ਜਵਾਬ ਦੇ ਸਕਦੇ ਨੇ ਨਾ, ਜ਼ਰੂਰ ਜਵਾਬ ਦਿਓ, ਕਿਉਂਕਿ ਇਹਨੇ ਅਮਨ ਭੈਣ ਨੂੰ ਜਿੰਨੀ ਘਟੀਆ ਗੰਦੀਆਂ ਗਾਲਾਂ ਕਮੈਂਟ ਦੇ ਵਿੱਚ ਦਿੱਤੀਆਂ ਨੇ ਨਾ, ਉਹ ਚੀਜ਼ਾਂ ਤਾਂ ਇਹਨਾਂ ਨੂੰ ਹੁਣ ਜਾਂ ਤਾਂ ਇਹ ਉਹਨਾਂ ਤੋਂ ਮਾਫੀ ਮੰਗਣ, ਠੀਕ ਹੈ, ਅਤੇ ਜਿਹੜੀਆਂ ਇਹ ਗਲਤ ਗੰਦੀਆਂ ਕਮੈਂਟਸ ਕਰ ਰਹੇ ਨੇ ਉਸ ਚੀਜ਼ ਦੇ ਲਈ ਭੈਣ ਤੋਂ ਜਿੱਦਾਂ ਇਹਨਾਂ ਨੇ ਕਮੈਂਟ ਕੀਤਾ ਉਹਨਾਂ ਤੋਂ ਮਾਫੀ ਮੰਗਣ ਵੀਡੀਓ ਦੇ ਵਿੱਚ ਸਾਹਮਣੇ ਸਭ ਦੇ ਕਿ ਹਾਂ ਭਾਈ ਮਾਫੀ ਮੰਗ ਲਈ। ਅਦਰਵਾਈਜ਼ ਅਸੀਂ ਸਾਰੇ ਭੈਣ ਦੇ ਨਾਲ ਆ। ਅਮਨ ਭੈਣ, ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਵੈਸੇ ਮੇਰੀ ਗੱਲ ਵੀ ਹੋਈ ਸੀ ਭੈਣ ਦੇ ਨਾਲ, ਠੀਕ ਹੈ, ਅਤੇ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਤੁਸੀਂ ਜਿੱਥੇ ਕਹੋਗੇ ਜਿਵੇਂ ਕਹੋਗੇ ਅਸੀਂ ਨਾਲ ਖੜ੍ਹੇ ਹਾਂ, ਪਰ ਤੁਸੀਂ ਹੁਣ ਦਬਣਾ ਨੀਗਾ, ਜਿੱਦਾਂ ਇਹਨਾਂ ਨਾਲ ਹੁੰਦੀ ਆ ਉਵੇਂ ਕਰੋ, ਅਸੀਂ ਸਾਰੇ ਤੁਹਾਡੀ ਸਪੋਰਟ 'ਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅਤੇ ਆਹ ਜਿਹੜੀ ਸੋਨੀ ਕੌਰ ਆ, ਹੁਣ ਆਈ ਤੂੰ ਕਮੈਂਟ ਦੇ ਵਿੱਚ ਦੱਸੀ ਮੈਨੂੰ ਆਪਦੀ ਕੀ ਰਾਏ ਦਿੰਦੀ ਆ। ਉਹ ਜਿਹੜੀ ਕਲਿੱਪ ਮੈਂ ਐਡ ਕੀਤੀ ਆ ਨਾ, ਉਹ ਸੁਣੀ ਪਹਿਲਾਂ। ਜੇ ਤੇਰੇ ਪਰਿਵਾਰ ਦੇ ਵਿੱਚ ਕੋਈ ਤਾਂ ਹੋਊਗਾ ਨਾ, ਉਹਨਾਂ ਨੂੰ ਸੁਣਾਈ ਇਹ ਗਾਲਾਂ ਪੜ੍ਹ ਪੜ੍ਹ ਕੇ, ਫਿਰ ਤੈਨੂੰ ਮੈਂ ਪੁੱਛੂ ਵੀ ਤੂੰ ਕਿਹਦੇ ਹੱਕ 'ਚ ਬੋਲਦੀ ਆ।
ਹੂੰ, ਬੜੇ ਕਮਾਲ।
ਨਾਲੇ ਤੂੰ ਕੀ ਆਹ ਛਿਪਕਲੀ ਵਰਡਿੰਗ ਯੂਜ਼ ਕਰਦੀ ਆ, ਤੈਨੂੰ ਬੜੀ ਦਿੱਕਤ ਆ ਮੇਰੇ ਤੋਂ, ਹੈਂ? ਨਾ ਤਾਂ ਮੈਂ ਤੇਰੇ ਘਰੋਂ ਖਾਣ ਆਉਂਦੀ ਆ, ਠੀਕ ਹੈ, ਨਾ ਮੈਂ ਤੈਨੂੰ ਜਾਣਦੀ ਆ, ਫਿਰ ਤੈਨੂੰ ਕੀ ਦਿੱਕਤ ਆ? ਤੈਨੂੰ ਕੀ ਪਤਾ ਵੀ ਕੀ ਪ੍ਰੋਬਲਮ ਆ ਕੀ ਨਹੀਂ ਪ੍ਰੋਬਲਮ।
ਹੁਣ ਕਮੈਂਟ ਕਰਨਾ ਹੋਏ ਨਾ, ਸੋਚ ਸਮਝ ਕੇ ਕਰੀਂ ਸੋਨੀ, ਮੈਂ ਤੈਨੂੰ ਸਾਫ਼-ਸਾਫ਼ ਕਹਿ ਰਹੀ ਹਾਂ ਭੈਣੇ, ਸੋਚ ਸਮਝ ਕੇ ਕਮੈਂਟ ਕਰੀਂ, ਮੇਰੇ ਬੱਚਿਆਂ ਦੇ ਬਾਰੇ ਨਾ ਸੋਚ ਸਮਝ ਕੇ ਬੋਲੀਂ, ਕਿਉਂਕਿ ਜਿੰਨੀ ਤੂੰ ਬਕਵਾਸ ਕਰਨੀ ਸੀ ਨਾ ਤੂੰ ਕਰ ਲਈ, ਹੁਣ ਤੂੰ ਲਿਮਿਟ ਕ੍ਰਾਸ ਕਰਤੀ ਤੇ ਹੁਣ ਤੈਨੂੰ ਜਵਾਬ ਨਾ ਮੈਂ, ਜੇ ਹਿੰਮਤ ਆ ਨਾ ਮੈਨੂੰ ਫਿਰ ਆਪਣੀ ਜਿਹੜੀ ਹੈਗੀ ਆ ਡੀ ਐਮ ਕਰ ਮੈਨੂੰ ਇੰਸਟਾ ਤੇ, ਫਿਰ ਮੈਂ ਤੈਨੂੰ ਪ੍ਰੋਪਰ ਜਵਾਬ ਦਊਂਗੀ। ਕਮੈਂਟ ਕਰਨ ਦੀ ਹਿੰਮਤ ਰੱਖਦੀ ਹੈ ਨਾ ਤੂੰ, ਮੇਰੇ ਨਾਲ ਇੰਸਟਾ ਤੇ ਗੱਲ ਕਰ, ਤੇਰਾ ਮੇਰੇ ਨਾਲ ਕੀ ਰੌਲਾ, ਤੂੰ ਮੈਨੂੰ ਉਹ ਦੱਸ ਵੀ ਤੇਰਾ ਮੇਰੇ ਨਾਲ ਪਰਸਨਲ ਕੀ ਇਸ਼ੂ ਆ। ਜੇ ਤੇਰੀ ਕੋਈ ਬਾਹਲੀ ਗਹਿਰੀ ਦੋਸਤੀ ਹੈਗੀ ਆ ਆਕਾਸ਼ ਹੋਰਾਂ ਦੇ ਨਾਲ ਤਾਂ ਮੈਨੂੰ ਉਹ ਵੀ ਕਲੀਅਰ ਕਰ ਦੇ। ਪਤਾ ਤਾਂ ਲੱਗ ਹੀ ਰਿਹਾ ਜਿਹੜੇ ਹਿਸਾਬ ਨਾਲ ਤੈਨੂੰ ਮਿਰਚਾਂ ਲੱਗਦੀਆਂ ਇਕੱਲੇ ਇਹਨਾਂ ਦੀ ਵੀਡੀਓ ਤੇ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਪਲੀਜ਼ ਸਾਰੇ ਜਾਣੇ ਦੱਬ ਕੇ ਸਪੋਰਟ ਕਰੋ ਅਮਨ ਭੈਣ ਨੂੰ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਨਾਲ ਖੜਨਾ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ, ਇਹੋ ਜਿਹੇ ਵਲੋਗਰਸ ਨੂੰ ਨੱਥ ਪਾਉਣੀ ਜ਼ਰੂਰੀ ਹੈ।